ਆ ਵੀਰ ਜੀ, ਸਰਕਾਰੀ ਧੰਦਾ ਬਣਾਇਆ ਇਹਨਾਂ ਨੇ, ਟੈਂਪੂ 'ਚ ਬਹਿ ਕੇ ਵੇਖੋ ਚਲਾਨ ਕੱਟਣ ਡਏ ਆ। ਠੀਕ ਹੈ ਵੀਰ ਜੀ, ਤੇ ਪੈਸੇ ਲਈ ਜਾਂਦੇ ਆ ਤੇ ਪਰਚੀ ਤੇ ਹੌਲੀ ਜਿਹੀ ਸਾਈਨ ਕਰਾ ਲੈਂਦੇ, ਕਿਸੇ ਨੂੰ ਪਰਚੀ ਨਹੀਂ ਦੇਣ ਡਏ ਚਲਾਨ।
ਮੈਂ ਹਰਪਾਲ ਸਿੰਘ, ADCP traffic, Amritsar city, ਆਪ ਸਭ ਵਾਸੀਆਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਕੱਲ੍ਹ ਇੱਕ video ਵਾਇਰਲ ਹੋਈ ਆ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਦੋ ਕਰਮਚਾਰੀ ਆਟੋ ਵਿੱਚ ਬੈਠ ਕੇ, ਜਿਸ video ਵਿੱਚ ਕਿਹਾ ਕਿ ਪੈਸੇ ਲੈ ਰਹੇ ਆ। ਅਸੀਂ ਉਸ video ਨੂੰ ਵੀ ਵਾਚ ਕੀਤਾ ਅਤੇ ਜਿਹੜੇ ਉਸ ਜਗ੍ਹਾ ਤੇ ਕੈਮਰੇ ਜਿਹੜੇ ਆ, 24 ਆਵਰ ਕੈਮਰੇ ਲੱਗੇ ਨੇ, ਜਿਨ੍ਹਾਂ ਦੀ ਰਿਕਾਰਡਿੰਗ ਜਿਹੜੀ ਆ ਕਾਰਪੋਰੇਸ਼ਨ ਦਫ਼ਤਰ 'ਚ ਹੁੰਦੀ ਆ, ਜਿਨ੍ਹਾਂ ਕੈਮਰਿਆਂ ਨੂੰ ਅਸੀਂ ਚੈੱਕ ਕੀਤਾ ਅਤੇ ਇਹ ਵੀ ਪਤਾ ਕੀਤਾ ਕਿ ਉੱਥੇ ਇਰਦ ਗਿਰਦ ਤੋਂ ਤਫਤੀਸ਼ ਕੀਤੀ ਗਈ ਆ, ਜੋ ਇਹ ਕਰਮਚਾਰੀ ਉੱਥੇ ਕੋਈ ਜਗ੍ਹਾ ਬੈਠਣ ਨੂੰ ਨਹੀਂ ਹੈਗੀ। ਇਹ ਸਿਰਫ ਉਹ ਉੱਥੇ ਲਗਾਤਾਰ ਦੋ ਆਟੋ ਜਿਹੜੇ ਆ ਲੱਗਦੇ ਆ, ਜਿਹੜਾ ਪਹਿਲਾ ਆਟੋ ਭਰ ਕੇ ਚਲੇ ਜਾਂਦਾ, ਸੈਕੰਡ ਆਟੋ ਜਿਹੜਾ ਵਾ ਉਹ ਦੋ ਪਿੱਛੇ ਹੁੰਦਾ। ਇਹਨਾਂ ਨੇ ਆਟੋ ਦੇ ਵਿੱਚ ਬੈਠ ਕੇ ਜਿਹੜੇ ਲੋਕੀ ਕੋਈ ਵਾਇਲੇਸ਼ਨ ਕਰਦੇ ਉਹਦੀ ਕਾਨੂੰਨ ਦੀ, ਉਹਦੇ ਕਰਕੇ ਉੱਥੇ ਉਹਨਾਂ ਬੈਠ ਕੇ ਚਲਾਨ ਭਰਦੇ ਆ। ਇਹਦੇ ਵਿੱਚ ਕੋਈ ਕਰਪਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ, ਸਿਰਫ ਚਲਾਨ ਜਿਹੜਾ ਵਾ ਉਸ ਬੈਠ ਕੇ ਭਰਦੇ ਆ। ਔਰ ਅਗਾਂਹ ਵਾਸਤੇ ਅਸੀਂ ਉੱਥੇ ਜਿਹੜਾ ਕੋਈ ਇਹਨਾਂ ਦਾ ਪ੍ਰੋਪਰ ਬੈਠ ਕੇ ਚਲਾਨ ਭਰਨ ਵਾਸਤੇ ਕੋਈ ਜਗ੍ਹਾ ਜਿਹੜੀ ਉਹ ਦੇਖ ਰਹੇ ਆ ਕਿ ਇਹ ਕਰਮਚਾਰੀ ਜਿਹੜਾ ਵਾ ਮੌਕੇ ਦੇ ਉੱਤੇ ਆਪਣੀ ਡਿਊਟੀ ਕਰਦੇ ਨੇ ਅਤੇ ਜੇ ਕੋਈ ਵਾਇਲੇਸ਼ਨ ਕਰਦਾ ਟ੍ਰੈਫਿਕ ਦੀ ਤੇ ਉਹ ਆਟੋ 'ਚ ਬੈਠ ਕੇ ਇਹਨਾਂ ਨੇ ਆਟੋ ਵਾਲੇ ਦੀ ਪਰਮਿਸ਼ਨ ਦੇ ਨਾਲ ਉਹਦੇ ਵਿੱਚ ਬੈਠ ਕੇ ਚਲਾਨ ਭਰਿਆ ਵਾ। ਇਹ ਜਿਹੜੀ video ਵਿੱਚ ਕਰਪਸ਼ਨ ਵਾਲੀ ਗੱਲ ਆ, ਇਹ ਐਸੀ ਜਿਹੜੀ ਕੋਈ ਵੀ ਗੱਲ ਘਟਨਾ ਜਿਹੜੀ ਨਹੀਂ ਹੈਗੀ। ਇਹ ਮੁੰਡੇ ਮਿਹਨਤੀ ਅਤੇ ਅੱਛੀ ਡਿਊਟੀ ਕਰਨ ਵਾਲੇ ਜਿਹੜੇ ਕਰਮਚਾਰੀ ਨੇ।
ਆ ਵੀਰ ਜੀ, ਸਰਕਾਰੀ ਧੰਦਾ ਬਣਾਇਆ ਇਹਨਾਂ ਨੇ, ਟੈਂਪੂ 'ਚ ਬਹਿ ਕੇ ਵੇਖੋ ਚਲਾਨ ਕੱਟਣ ਡਏ ਆ। ਠੀਕ ਹੈ ਵੀਰ ਜੀ, ਤੇ ਪੈਸੇ ਲਈ ਜਾਂਦੇ ਆ ਤੇ ਪਰਚੀ ਤੇ ਹੌਲੀ ਜਿਹੀ ਸਾਈਨ ਕਰਾ ਲੈਂਦੇ, ਕਿਸੇ ਨੂੰ ਪਰਚੀ ਨਹੀਂ ਦੇਣ ਡਏ ਚਲਾਨ।
ਮੈਂ ਹਰਪਾਲ ਸਿੰਘ, ADCP traffic, Amritsar city, ਆਪ ਸਭ ਵਾਸੀਆਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਕੱਲ੍ਹ ਇੱਕ video ਵਾਇਰਲ ਹੋਈ ਆ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਦੋ ਕਰਮਚਾਰੀ ਆਟੋ ਵਿੱਚ ਬੈਠ ਕੇ, ਜਿਸ video ਵਿੱਚ ਕਿਹਾ ਕਿ ਪੈਸੇ ਲੈ ਰਹੇ ਆ। ਅਸੀਂ ਉਸ video ਨੂੰ ਵੀ ਵਾਚ ਕੀਤਾ ਅਤੇ ਜਿਹੜੇ ਉਸ ਜਗ੍ਹਾ ਤੇ ਕੈਮਰੇ ਜਿਹੜੇ ਆ, 24 ਆਵਰ ਕੈਮਰੇ ਲੱਗੇ ਨੇ, ਜਿਨ੍ਹਾਂ ਦੀ ਰਿਕਾਰਡਿੰਗ ਜਿਹੜੀ ਆ ਕਾਰਪੋਰੇਸ਼ਨ ਦਫ਼ਤਰ 'ਚ ਹੁੰਦੀ ਆ, ਜਿਨ੍ਹਾਂ ਕੈਮਰਿਆਂ ਨੂੰ ਅਸੀਂ ਚੈੱਕ ਕੀਤਾ ਅਤੇ ਇਹ ਵੀ ਪਤਾ ਕੀਤਾ ਕਿ ਉੱਥੇ ਇਰਦ ਗਿਰਦ ਤੋਂ ਤਫਤੀਸ਼ ਕੀਤੀ ਗਈ ਆ, ਜੋ ਇਹ ਕਰਮਚਾਰੀ ਉੱਥੇ ਕੋਈ ਜਗ੍ਹਾ ਬੈਠਣ ਨੂੰ ਨਹੀਂ ਹੈਗੀ। ਇਹ ਸਿਰਫ ਉਹ ਉੱਥੇ ਲਗਾਤਾਰ ਦੋ ਆਟੋ ਜਿਹੜੇ ਆ ਲੱਗਦੇ ਆ, ਜਿਹੜਾ ਪਹਿਲਾ ਆਟੋ ਭਰ ਕੇ ਚਲੇ ਜਾਂਦਾ, ਸੈਕੰਡ ਆਟੋ ਜਿਹੜਾ ਵਾ ਉਹ ਦੋ ਪਿੱਛੇ ਹੁੰਦਾ। ਇਹਨਾਂ ਨੇ ਆਟੋ ਦੇ ਵਿੱਚ ਬੈਠ ਕੇ ਜਿਹੜੇ ਲੋਕੀ ਕੋਈ ਵਾਇਲੇਸ਼ਨ ਕਰਦੇ ਉਹਦੀ ਕਾਨੂੰਨ ਦੀ, ਉਹਦੇ ਕਰਕੇ ਉੱਥੇ ਉਹਨਾਂ ਬੈਠ ਕੇ ਚਲਾਨ ਭਰਦੇ ਆ।
ਇਹਦੇ ਵਿੱਚ ਕੋਈ ਕਰਪਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਸਿਰਫ ਚਲਾਨ ਜਿਹੜਾ ਵਾ ਉਸ ਬੈਠ ਕੇ ਭਰਦੇ ਆ ਔਰ ਗਾਂਹ ਵਾਸਤੇ ਅਸੀਂ ਉੱਥੇ ਜਿਹੜਾ ਕੋਈ ਇਹਨਾਂ ਦਾ ਪ੍ਰੋਪਰ ਬੈਠ ਕੇ ਚਲਾਨ ਭਰਨ ਵਾਸਤੇ ਕੋਈ ਜਗ੍ਹਾ ਜਿਹੜੀ ਉਹ ਦੇਖ ਰਹੇ ਆ ਕਿ ਇਹ ਕਰਮਚਾਰੀ ਜਿਹੜਾ ਵਾ ਮੌਕੇ ਦੇ ਉੱਤੇ ਆਪਣੀ ਡਿਊਟੀ ਕਰਦੇ ਨੇ ਅਤੇ ਜੇ ਕੋਈ ਵਾਇਲੇਸ਼ਨ ਕਰਦਾ ਟ੍ਰੈਫਿਕ ਦੀ ਤੇ ਉਹ ਆਟੋ 'ਚ ਬੈਠ ਕੇ ਇਹਨਾਂ ਨੇ ਆਟੋ ਵਾਲੇ ਦੀ ਪਰਮਿਸ਼ਨ ਦੇ ਨਾਲ ਉਹਦੇ ਵਿੱਚ ਬੈਠ ਕੇ ਚਲਾਨ ਭਰਿਆ ਵਾ। ਇਹ ਜਿਹੜੀ video ਵਿੱਚ ਕਰਪਸ਼ਨ ਵਾਲੀ ਗੱਲ ਆ, ਇਹ ਐਸੀ ਜਿਹੜੀ ਕੋਈ ਵੀ ਗੱਲ ਘਟਨਾ ਜਿਹੜੀ ਨਹੀਂ ਹੈਗੀ। ਇਹ ਮੁੰਡੇ ਮਿਹਨਤੀ ਅਤੇ ਅੱਛੀ ਡਿਊਟੀ ਕਰਨ ਵਾਲੇ ਜਿਹੜੇ ਕਰਮਚਾਰੀ ਨੇ।